ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Live update ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਹਰੀਕੇ ਹੈੱਡਵਰਕਸ ਦੀ ਤੇ ਨਾਲ ਪੌਂਗ ਡੈਮ ਦੀ ਤੇ ਭਾਖੜਾ ਡੈਮ ਦੀ ਜੋ ਰਿਪੋਰਟ ਹੈਗੀ ਹੈ, ਸੋ ਸਾਰੀ ਗੱਲਬਾਤ ਕਰਾਂਗੇ। ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆਂਗੇ। ਅਸੀਂ ਪਿੰਡ ਆਲੇਵਾਲਾ 'ਚ ਮੌਜੂਦ ਹਾਂ, ਪਿੱਛੇ ਤੁਹਾਨੂੰ ਤਸਵੀਰਾਂ ਵੀ ਵਿਖਾ ਦਾਂਗੇ। ਪਿੰਡ ਆਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇੱਕ ਵਾਰੀ ਸਾਈਡ ਤੇ ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਚਾਰ ਚੁਫੇਰੇ ਜੋ ਪਾਣੀ ਲੱਥਣ ਤੋਂ ਬਾਅਦ ਜੋ ਹਾਲਾਤ ਬਣੇ ਆ, ਉਹ ਤੁਸੀਂ ਤਸਵੀਰਾਂ ਦੇ ਵਿੱਚ ਜਰੂਰ ਦੇਖ ਸਕਦੇ ਹੋ। ਆਪਾਂ ਤੁਹਾਡੇ ਨਾਲ ਪਾਣੀ ਦੇ ਅੰਕੜੇ ਵੀ ਜਿਹੜੇ ਅੱਜ ਦੇ ਸਾਂਝੇ ਜਰੂਰ ਕਰਾਂਗੇ। ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਜੀ। ਕੋਸ਼ਿਸ਼ ਕਰ ਲਾਂਗੇ ਸਾਡਾ ਜਿਹੜਾ ਪੇਜ, ਸਾਡਾ ਜਿਹੜਾ ਚੈਨਲ ਹੈ, ਉਸ ਨੂੰ ਜਰੂਰ ਫੋਲੋ ਕਰ ਲਿਓ ਜੀ। ਤਾਂ ਤੁਸੀਂ ਹਾਲਾਤ ਇੱਧਰ ਚਾਰ ਚੁਫੇਰੇ ਦੇਖ ਸਕਦੇ ਹੋ। ਬਿਲਕੁਲ ਅਸੀਂ ਇੱਥੋਂ ਪਾਣੀ ਵਗ ਰਿਹਾ ਕਾਫੀ, ਤਾਂ ਉਹ ਵੀ ਤੁਹਾਨੂੰ ਤਸਵੀਰਾਂ ਅਸੀਂ ਵਿਖਾਵਾਂਗੇ। ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਜੀ। ਆਜੋ ਸੁਖਵਿੰਦਰ ਸਿੰਘ। ਤਾਂ ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਅਸੀਂ ਜਰੂਰ ਸਾਂਝੀਆਂ ਕਰ ਦਿੰਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਇੱਧਰ ਜੋ ਹਾਲਾਤ ਨੇ, ਇਸ ਸਾਈਡ ਤੇ ਜਰੂਰ ਦੇਖ ਸਕਦੇ ਹੋ। ਇੱਧਰ ਵੀ ਤੁਸੀਂ ਦੇਖੋ ਤੇ ਉਹ ਪਿਛਲੇ ਬੰਨੇ ਵੀ ਆਰਾਮ ਨਾਲ ਦਿਖਾ ਦਿਓ। ਇਹ ਪਿਛਲੀ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੋਟਰਾਂ ਕਨੈਕਸ਼ਨ ਤੇ ਜੋ ਜ਼ਮੀਨਾਂ ਦੇ ਹਾਲਾਤ ਨੇ, ਫਸਲਾਂ ਤੁਸੀਂ ਇੰਜ ਦੂਰੋਂ ਇੰਜ ਲੱਗਦਾ ਜਿਵੇਂ ਸਾਰੀ ਮਿੱਟੀ ਬਣ ਗਈ ਹੁੰਦੀ ਹੈ। ਜਿਹੜੀ ਕੋਈ ਮਾੜੀ ਮੋਟੀ ਪਰਾਲੀ ਦਿਸ ਰਹੀ ਹੈਗੀ ਹੈ, ਉਹ ਵੀ ਇਸ ਸਮੇਂ ਬਿਲਕੁਲ ਨਹੀਂ ਦਿਸ ਰਹੀ। ਜਿੱਧਰ ਵੀ ਤੁਸੀਂ ਤਸਵੀਰਾਂ ਦੇਖੋ ਤਾਂ ਜੋ ਹਾਲਾਤ ਬਦ ਤੋਂ ਬਦਤਰ ਨੇ। ਤੁਸੀਂ ਇੱਧਰਲੀ ਸਾਈਡ ਤੇ ਤਸਵੀਰਾਂ ਦੇਖ ਸਕਦੇ ਜੀ, ਪਿੰਡ ਆਲੇਵਾਲਾ ਤੇ ਬਾਕੀ ਜਿਹੜੇ ਕੁਝ ਵਿਧਾਨ ਸਭਾ ਹਲਕਾ ਪੱਟੀ ਦੇ ਕੋਟਬੁੱਢੇ ਸਾਈਡ ਤੇ, ਤਾਂ ਦੂਸਰੇ ਬੰਨੇ ਜਿਹੜੇ ਪਿੰਡ ਹੈਗੇ ਆ। ਸੋ ਹੋਰ ਵੀ ਆਪਾਂ ਗੱਲਬਾਤ ਇੱਥੇ ਕਰ ਲਾਂਗੇ। ਅੱਜ ਸੁਖਵਿੰਦਰ ਸਿੰਘ ਸ਼ਾਮੀ ਅੱਜ ਤਾਂ ਹਾਲਾਤ ਤੁਹਾਨੂੰ ਅਸੀਂ ਵਿਖਾਤੇ। ਚੱਲਦੇ ਹੋਏ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੇ। ਬੇਨਤੀ ਹੈ ਕਿ ਆਪਣੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਤਾਂ ਲਗਾਤਾਰ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਇਸ ਸਾਈਡ ਤੇ। ਤਾਂ ਤੁਹਾਡੇ ਨਾਲ ਅਸੀਂ ਪੌਂਗ ਡੈਮ ਦੇ ਆਖਰੀ ਅੰਕੜੇ ਜਰੂਰ ਸਾਂਝੇ ਕਰ ਦਿੰਦੇ ਹਾਂ। 17 ਸਤੰਬਰ 2025, 17 ਸਤੰਬਰ 2025 ਸਵੇਰੇ 6 ਵਜੇ ਦੇ ਆਪਣੇ ਕੋਲੇ ਅੰਕੜੇ ਆ। ਤਾਂ ਜੇਕਰ ਪੌਂਗ ਡੈਮ ਦੇ ਪੱਧਰ ਦੀ ਗੱਲ ਕਰਦੇ ਆ ਤਾਂ ਜਿਹੜਾ ਕੁੱਲ ਪੱਧਰ ਹੈ 1400 ਫੁੱਟ ਤੇ ਆ, ਤੇ ਇਸ ਸਮੇਂ ਜਿਹੜਾ ਪਾਣੀ ਮੌਜੂਦ ਹੈ ਸਵੇਰੇ 6 ਵਜੇ ਦੀ ਗੱਲ ਕਰਦੇ ਆ 1395.17 ਫੁੱਟ ਤੇ ਪੱਧਰ ਹੈ। ਤਾਂ ਇਹਦੇ ਜਿਹੜਾ ਪਾਣੀ ਆ ਰਿਹਾ ਔਸਤ ਡਾਟੇ ਦੇ ਵਿੱਚ 1,11,381 ਕਿਊਸਕ, ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ ਕਰੀਬ 58,968 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਐਕਚੁਅਲ ਡਾਟੇ ਦੀ ਜੇਕਰ ਗੱਲ ਕਰਦੇ ਹਾਂ ਤਾਂ 74,960 ਕਿਊਸਕ ਜਿਹੜਾ ਪਾਣੀ ਇਹਦੇ ਚ ਆ ਰਿਹਾ। ਪੌਂਗ ਡੈਮ ਦੇ ਵਿੱਚ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ 58,995 ਕਿਊਸਕ ਜਿਹੜਾ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਇਹ ਪੌਂਗ ਡੈਮ ਦੀ ਰਿਪੋਰਟ ਆਪਣੇ ਕੋਲੇ 17 ਸਤੰਬਰ 2025 ਸਵੇਰੇ 6 ਵਜੇ ਦੀ। ਅੱਗੇ ਭਾਖੜਾ ਡੈਮ ਦੀ ਜੇਕਰ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ ਭਾਖੜਾ ਡੈਮ ਦੇ ਵਿੱਚ ਜਿਹੜਾ ਇਹਦਾ ਪੱਧਰ ਹੈ, ਕੁੱਲ ਪੱਧਰ 1680 ਫੁੱਟ ਤੇ ਆ। ਤਾਂ ਇਹਦੇ ਵਿੱਚ ਜਿਹੜਾ ਪਾਣੀ ਮੌਜੂਦ ਹੈ 17 ਸਤੰਬਰ 2025 ਸਵੇਰੇ 6 ਵਜੇ ਤਾਂ 1676.74 ਫੁੱਟ ਤੇ ਪਾਣੀ ਮੌਜੂਦ ਹੈ। ਇਹਦੇ 'ਚ ਵੀ ਕਹਿ ਸਕਦੇ ਹਾਂ ਪਾਣੀ ਜਿਹੜਾ ਪੂਰੇ ਉਫਾਨ ਤੇ ਆ, ਪਾਣੀ ਜਿਹੜਾ ਉੱਪਰਲੇ ਲੈਵਲ ਤੇ ਚੱਲ ਰਿਹਾ 1676.74 ਫੁੱਟ ਤੇ ਆ। ਤਾਂ ਇਹਦੇ ਜਿਹੜਾ ਪਾਣੀ ਆ ਰਿਹਾ 61,670 ਕਿਊਸਕ ਆ ਰਿਹਾ। ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਹ 50,000 ਕਿਊਸਕ ਜਿਹੜਾ ਛੱਡਿਆ ਜਾ ਰਿਹਾ ਨੰਗਲ ਡੈਮ ਤੇ, ਤੇ ਅੱਗੋਂ ਜਿਹੜਾ ਸਤਲੁਜ ਦਰਿਆ ਦੇ ਹੋਰ ਵੱਖ-ਵੱਖ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ। ਸਵੇਰੇ 17 ਸਤੰਬਰ 2025 ਸਵੇਰੇ 6 ਵਜੇ ਦੀ ਰਿਪੋਰਟ। ਹਰੀਕੇ ਹੈੱਡਵਰਕਸ ਦੀ ਜੇਕਰ ਗੱਲ ਕਰਦੇ ਹਾਂ, ਆਪਣੇ ਕੋਲ ਸਵੇਰੇ 6 ਵਜੇ ਦੀ ਰਿਪੋਰਟ ਹੈ ਤੇ ਤੁਹਾਡੇ ਨਾਲ ਹੁਣ ਦੀ ਜਿਹੜੀ ਰਿਪੋਰਟ ਹੈ ਕਰੀਬ 3:30 ਦੀ, 3:53 ਮਿੰਟ ਦੀ, ਉਹ ਵੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਹਰੀਕੇ ਹੈੱਡਵਰਕਸ ਦੀ 17 ਸਤੰਬਰ 2025 ਸਵੇਰੇ 6 ਵਜੇ ਦੀ ਰਿਪੋਰਟ ਹੈ। 1,49,110 ਕਿਊਸਕ ਜਿਹੜਾ ਪਾਣੀ ਉੱਥੇ ਪਹੁੰਚ ਰਿਹਾ, 1,30,095 ਕਿਊਸਕ ਜਿਹੜਾ ਪਾਣੀ ਉੱਥੋਂ ਛੱਡਿਆ ਜਾ ਰਿਹਾ। ਤਾਂ ਤੁਹਾਡੇ ਨਾਲ ਅਸੀਂ ਹੁਣ ਦੀ ਰਿਪੋਰਟ ਵੀ ਸਾਂਝੀ ਕਰਦੇ ਨੇ ਜਿਹੜੀ ਹਰੀਕੇ ਹੈੱਡਵਰਕਸ ਤੋਂ ਸਾਡੇ ਕੋਲ ਪਹੁੰਚੀ ਹੈ। ਕਰੀਬ 3:53 ਮਿੰਟ ਹੋ ਗਏ, 17 ਸਤੰਬਰ 2025। ਅਪ ਸਟ੍ਰੀਮਿੰਗ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤਾਂ 1,45,000 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਹਰੀਕੇ ਹੈੱਡਵਰਕਸ ਤੇ। ਡਾਊਨ ਸਟ੍ਰੀਮ ਦੀ ਜੇਕਰ ਗੱਲ ਕਰਦੇ ਹਾਂ ਤੇ ਜਿਹੜਾ 1,25,000 ਸੀ, 1,30,000 ਕਿਊਸਕ ਸੀ ਸਵੇਰੇ 6 ਵਜੇ ਦੀ ਰਿਪੋਰਟ ਸੀ, ਜਿਹੜਾ ਹੁਣ ਜੇਕਰ ਗੱਲ ਕਰਦੇ ਹਾਂ 17 ਸਤੰਬਰ 2025 ਸ਼ਾਮ ਕਰੀਬ 4 ਵਜੇ ਦੀ, ਤਾਂ 1,25,000 ਕਿਊਸਕ ਜਿਹੜਾ ਚੱਲ ਰਿਹਾ ਹੈਗਾ ਹਰੀਕੇ ਹੈੱਡਵਰਕਸ ਤੋਂ, ਜਿਹੜਾ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ। ਨਹਿਰਾਂ ਦੀ ਜੇਕਰ ਗੱਲ ਕਰਦੇ ਹਾਂ ਤੇ ਰਾਜਸਥਾਨ ਫੀਡਰ ਹੈ, ਉਹਦੇ ਚ 12,000 ਕਿਊਸਕ, ਤੇ ਜੇਕਰ ਹਰੀਕੇ ਹੈੱਡਵਰਕਸ ਤੇ ਜਿਹੜੀ ਫਿਰੋਜ਼ਪੁਰ ਫੀਡਰ ਦੀ ਨਹਿਰ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕਰੀਬ 7000 ਕਿਊਸਕ ਜਿਹੜਾ ਪਾਣੀ ਚੱਲ ਰਿਹਾ ਹੈਗਾ। ਵੱਡੀ ਗੱਲ ਇਹ ਹੈ ਕਿ ਜਿਹੜਾ ਪੌਂਗ ਡੈਮ ਤੇ ਜਿਹੜਾ ਪਾਣੀ ਦਾ ਪੱਧਰ 1395 ਫੁੱਟ ਤੇ ਆ, ਕੁੱਲ ਆ ਜਿਹੜਾ ਪੱਧਰ 1400 ਫੁੱਟ ਤੁਹਾਨੂੰ ਦੱਸਿਆ ਹੈਗਾ, ਤੇ ਥੋੜ੍ਹੇ ਜਿਹੇ ਹਾਲਾਤ ਇੱਥੇ ਜ਼ਰੂਰ ਵਿਗੜ ਸਕਦੇ ਆ। ਪੌਂਗ ਡੈਮ ਵਿੱਚ ਵਧਦੇ ਜਾ ਰਹੇ ਪਾਣੀ ਦਾ ਪੱਧਰ ਤੇ ਕਿਸਾਨਾਂ ਦੀਆਂ ਚਿੰਤਾਵਾਂ ਮੁੜ ਵਧਾ ਦਿੱਤੀਆਂ ਹਨ। ਡੈਮਾਂ ਤੋਂ ਅੱਗੇ ਛੱਡਿਆ ਜਾ ਰਿਹਾ ਕਰੀਬ 60,000 ਕਿਊਸਕ ਪਾਣੀ ਇਹਨਾਂ ਕਿਸਾਨਾਂ ਦੀਆਂ ਫਸਲਾਂ ਨੂੰ ਡੋਬਣ ਲੱਗਿਆ ਹੈ। ਅੱਜ ਸਵੇਰੇ 8 ਵਜੇ ਪੌਂਗ ਡੈਮ 'ਚ ਪਾਣੀ ਦਾ ਪੱਧਰ 1395.21 ਫੁੱਟ ਤੇ ਪਹੁੰਚ ਗਿਆ। ਪੌਂਗ ਡੈਮ ਵਿੱਚ ਪਾਣੀ ਦੀ ਆਮਦ 74,910 ਕਿਊਸਕ ਜਿਹੜੀ ਦੱਸੀ ਜਾ ਰਹੀ ਹੈ। ਉਸ ਦੇ ਮੁਤਾਬਕ ਜੇਕਰ ਗੱਲ ਕਰਦੇ ਹਾਂ ਪੌਂਗ ਡੈਮ ਦੀ, ਤਾਂ ਪੌਂਗ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਨਾਲ ਭਾਖੜਾ ਡੈਮ ਦੀ ਗੱਲ ਕਰਦੇ ਹਾਂ ਤਾਂ ਵੱਡੇ ਪੱਧਰ ਤੇ ਹਾਲੇ ਵੀ ਪਾਣੀ ਮੌਜੂਦ ਹੈ, ਲੇਕਿਨ ਭਾਵੇਂ ਬੇਸ਼ੱਕ ਦੀ ਪਾਣੀ ਅੱਗੋਂ ਰਿਲੀਜ਼ਿੰਗ ਘਟਾ ਦਿੱਤੀ ਗਈ ਆ। ਭਾਵੇਂ ਉਹ ਪੌਂਗ ਡੈਮ ਦੀ ਗੱਲ ਕਰਦੇ ਹਾਂ, ਭਾਵੇਂ ਭਾਖੜਾ ਡੈਮ ਦੀ ਗੱਲ ਕਰਦੇ ਹਾਂ, ਲੇਕਿਨ ਹਾਲਾਤ ਅਜੇ ਵੀ ਲਗਾਤਾਰ ਵਿਗੜਦੇ ਨਜ਼ਰ ਆ ਰਹੇ ਆ। ਵੱਡੇ ਪੱਧਰ ਤੇ ਜਿਹੜਾ ਦਰਿਆਵਾਂ ਦੇ ਪਾਣੀ ਦੀ ਢਾਹ ਲੱਗ ਰਹੀ, ਜਿਹੜੀ ਮਾਲਕੀ ਜ਼ਮੀਨਾਂ ਨੂੰ ਢਾਹ ਲੱਗ ਰਹੀ, ਕੁਝ ਥਾਵਾਂ ਤੇ ਜਿਹੜਾ ਮਕਾਨਾਂ ਨੂੰ ਵੀ ਢਾਹ ਲੱਗ ਰਹੀ। ਗੁਰਦੁਆਰਾ ਢਾਬਸਰ ਪਿੰਡ ਕਾਲੇ ਖਥਾੜ ਨੇੜੇ ਬੰਡਾਲਾ, ਉੱਥੇ ਵੀ ਵੱਡੇ ਪੱਧਰ ਤੇ ਢਾਹ ਲੱਗੀ ਹੋਈ। ਫਤਿਹਗੜ੍ਹ ਸਭਰਾ, ਪਿੰਡ ਫਤਿਹਗੜ੍ਹ ਸਭਰਾ, ਉੱਥੇ ਵੀ ਢਾਹ ਲੱਗੀ ਹੋਈ। ਪਿਛਲੇ ਸਾਈਡ ਤੇ ਰੁਕਣੇ ਵਾਲੀ ਸਾਈਡ ਤੇ ਵੀ ਉੱਥੇ ਵੀ ਵੱਡੇ ਪੱਧਰ ਤੇ ਢਾਹ ਲੱਗੀ ਹੋਈ। ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ ਪਿੰਡ ਆਲੇਵਾਲਾ ਦਾ ਜੋ ਹਾਲਾਤ ਨੇ, ਤਾਂ ਜਿਹੜਾ ਤੁਸੀਂ ਖੱਬੇ ਸੱਜੇ ਵੀ ਇੱਕ ਵਾਰੀ ਜ਼ਰੂਰ ਦੇਖ ਸਕਦੇ ਜੋ ਹਾਲਾਤ ਨੇ, ਤਾਂ ਤੁਹਾਡੇ ਨਾਲ ਤਸਵੀਰਾਂ ਸਾਰੀਆਂ ਅਸੀਂ ਸਾਂਝੀਆਂ ਕੀਤੀਆਂ ਹੈਗੀਆਂ। ਸੋ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੇ ਤੇ ਲਾਈਕ ਕਮੈਂਟ ਨਾ ਕਰਨਾ ਭੁੱਲਣਾ। ਤਾਂ ਤੁਸੀਂ ਇਸ ਵੀਡੀਓ ਨੂੰ ਕਿੱਥੋਂ ਦੇਖ ਰਹੇ ਜੇ, ਤੁਹਾਡੇ ਇਲਾਕੇ ਦੇ ਕੀ ਹਾਲਾਤ ਨੇ, ਤੁਸੀਂ ਬਿਆਸ ਦਰਿਆ ਤੋਂ ਵੇਖ ਰਹੇ ਹੋ, ਤੁਸੀਂ ਸਤਲੁਜ ਦਰਿਆ ਤੋਂ ਵੇਖ ਰਹੇ ਹੋ, ਤੁਸੀਂ ਥੀਨ ਡੈਮ ਤੋਂ, ਰਾਵੀ ਦਰਿਆ ਤੋਂ ਦੇਖ ਰਹੇ ਹੋ ਇਸ ਵੀਡੀਓ ਨੂੰ, ਤਾਂ ਜ਼ਰੂਰ ਲਾਈਕ ਕਮੈਂਟ ਕਰਨਾ। ਤਾਂ ਇਸ ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਕਰਨਾ, ਸਾਡਾ ਜਿਹੜਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।